ਦੋਸਤੋ, ਅੱਜ ਮੈਂ ਇਨਵੈਸਟ ਕਰੂੰਗਾ ਦੋ ਲੱਖ ਰੁਪਈਆ ਮਾਰਕੀਟ 'ਚ ਔਰ ਨਾਲ ਨਾਲ ਤੁਹਾਨੂੰ ਦੱਸੀ ਜਾਊਂਗਾ ਕਿ ਕਿਵੇਂ, ਕਿਹੜੀ ਐਪ ਦੇ ਥਰੂ ਔਰ ਕਿਵੇਂ ਇਨਵੈਸਟ ਕਰਨੇ ਆ ਔਰ ਇਹਦੇ ਪਿੱਛੇ ਦੀ ਰੀਜ਼ਨਿੰਗ ਜਾਂ ਇਹਦੇ ਪਿੱਛੇ ਦਾ ਮਾਈਂਡਸੈਟ ਕੀ ਹੈ ਕਿ ਮੈਂ ਕਿਉਂ ਇਨਵੈਸਟ ਕਰ ਰਿਹਾ। ਸੋ ਬੇਸਿਕਲੀ ਮੈਂ ਫੋਨ ਤੋਂ ਇਨਵੈਸਟ ਕਰ ਰਿਹਾ ਕਿਉਂਕਿ ਆਪਾਂ ਸਾਰੇ ਜਾਣੇ ਜ਼ਿਆਦਾਤਰ ਫੋਨ ਯੂਜ਼ ਕਰਦੇ ਹਾਂ, ਤਾਂ ਤੁਹਾਨੂੰ ਵੀ ਸੌਖਾ ਰਹੂਗਾ ਕਿ ਇਨਵੈਸਟਮੈਂਟ ਕਿੱਦਾਂ ਹੁੰਦੀ ਹੈ। ਤਾਂ ਆਪਾਂ ਸਾਰੇ ਨਾਲੋਂ ਪਹਿਲਾਂ ਮੇਰੇ ਕੋਲੇ ਦੋ ਬ੍ਰੋਕਰ ਨੇ, ਇੱਕ ਹੈ ਐਂਜਲ ਐਂਜਲ ਬ੍ਰੋਕਿੰਗ ਔਰ ਦੂਜਾ ਹੈਗਾ ਜ਼ੀਰੋਧਾ। ਆਪਾਂ ਦੋਵਾਂ ਬ੍ਰੋਕਰ 'ਚ ਕੁਛ ਕੁਛ ਅਮਾਉਂਟ ਦੋ ਲੱਖ ਚੋਂ ਇਨਵੈਸਟ ਕਰਾਂਗੇ। ਤਾਂ ਸਾਰੇ ਨਾਲੋਂ ਪਹਿਲੇ ਨੰਬਰ ਤੇ ਆਪਾਂ ਐਂਜਲ ਬ੍ਰੋਕਿੰਗ 'ਚ 'ਚ ਇਨਵੈਸਟ ਕਰਾਂਗੇ। ਇੱਕ ਆਪਾਂ ਮਿਊਚੁਅਲ ਫੰਡ ਲਵਾਂਗੇ ਜਿਹਦੇ 'ਚ ਆਪਾਂ ਪੰਜਾਹ ਹਜ਼ਾਰ ਰੁਪਏ ਇਨਵੈਸਟ ਕਰਾਂਗੇ। ਮਿਊਚੁਅਲ ਫੰਡ ਦਾ ਨਾਮ ਆ Quant Tax Saver E L S S fund. So basically ਇਹਦੇ ਪਿੱਛੇ ਦੇ ਰੀਜ਼ਨਿੰਗ ਕੀ ਹੈ? ਜਿਵੇਂ ਕਿ ਤੁਹਾਨੂੰ ਪਤਾ ਕਿ ਇਕੱਤੀ ਮਾਰਚ ਹੈ, ਫਾਈਨੈਂਸ਼ੀਅਲ ਈਅਰ ਐਂਡ ਹੋ ਜਾਊਗਾ, ਤਾਂ ਇੱਕ ਲੱਖ ਰੁਪਈਆ ਮੈਂ ਆਲਰੇਡੀ ਇਹਦੇ 'ਚ ਇਨਵੈਸਟ ਕੀਤਾ ਹੋਇਆ ਤੇ ਉਹਦੇ 'ਚੋਂ ਮੈਨੂੰ ਬਾਈ ਹਜ਼ਾਰ ਰੁਪਈਆ, ਮਤਲਬ ਬਾਈ ਪਰਸੈਂਟ ਰਿਟਰਨ ਆਲਰੇਡੀ ਮਿਲ ਰਹੀ ਹੈ। ਹੁਣ ਆਪਾਂ ਇਹਦੇ 'ਚ ਪੰਜਾਹ ਹਜ਼ਾਰ ਹੋਰ ਇਨਵੈਸਟ ਕਰ ਦਿਆਂਗੇ ਕਿਉਂਕਿ ਆਪਾਂ ਡੇਢ ਲੱਖ ਤੱਕ ਟੈਕਸ ਸੇਵਰ ਬੈਨੀਫਿਟ ਲੈ ਸਕਦੇ ਹਾਂ, ਤਾਂ ਕਰਕੇ ਇਹਦੇ 'ਚ ਮੈਂ ਪੰਜਾਹ ਹਜ਼ਾਰ ਰੁਪਈਆ ਇਨਵੈਸਟ ਕਰ ਦਿੰਦਾ। ਔਰ ਇਹਦੇ 'ਚ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣੀ ਹੈ ਕਿ ਜਿਹੜੇ tax saver E L S S fund ਹੁੰਦੇ ਆ, E L S S ਦਾ ਮਤਲਬ ਹੁੰਦਾ ਇਕੁਇਟੀ ਲਿੰਕਡ ਸੇਵਿੰਗ ਸਕੀਮ ਹੈ, ਤਾਂ ਇਹ ਮਿਊਚੁਅਲ ਫੰਡ he, but ਇਹਨਾਂ ਦਾ ਲੌਕ ਇਨ ਪੀਰੀਅਡ ਹੁੰਦਾ ਤਿੰਨ ਸਾਲ ਦਾ। ਸੋ ਤਿੰਨ ਸਾਲ ਤੱਕ ਇਹਨਾਂ ਪੈਸੇ ਨੂੰ ਮੈਂ ਇਸ ਪੈਸੇ ਨੂੰ ਮੈਂ ਕਢਾ ਨਹੀਂ ਸਕਦਾ, ਇਹ ਲੌਕ ਹੋ ਜਾਊਗਾ। ਤਾਂ ਹੁਣ ਮੇਰਾ ਡੇਢ ਲੱਖ ਰੁਪਈਆ ਤਿੰਨਾਂ ਸਾਲਾਂ ਵਾਸਤੇ ਲੌਕ ਹੋ ਜਾਊਗਾ। ਹਰ ਸਾਲ ਇਹਦੇ 'ਚ ਮੈਂ ਡੇਢ ਲੱਖ ਰੁਪਈਆ ਇਨਵੈਸਟ ਕਰਦਾ ਹੀ ਕਰਦਾ ਕਿਉਂਕਿ ਮੈਨੂੰ ਇਹਦੇ 'ਚ ਡਾਇਰੈਕਟਲੀ ਟੈਕਸ ਜਿਹੜੇ ਬੈਨੀਫਿਟਸ ਮਿਲਦੇ ਨੇ ਏਟੀ ਸੀ ਦੇ ਅੰਡਰ। ਔਰ ਜਿਹੜਾ ਹੁਣ ਮੈਂ ਦੋ ਲੱਖ ਰੁਪਈਆ ਇਨਵੈਸਟ ਕਰ ਰਿਹਾ, ਇਹ ਦੋ ਲੱਖ ਰੁਪਈਆ ਮੈਨੂੰ ਬਹੁਤ ਨੇੜਲੇ ਸਮੇਂ ਵਾਸਤੇ ਚਾਹੀਦਾ ਨਹੀਂਗਾ। ਮੈਂ ਉਹੀ ਪੈਸਾ ਹਮੇਸ਼ਾ ਆਪਣਾ ਇਨਵੈਸਟ ਕਰਦਾ ਜਿਹੜਾ ਮੈਨੂੰ ਬਹੁਤ ਇਮੀਡੀਏਟਲੀ ਜਿਹਦੀ ਲੋੜ ਨਾ ਪਵੇ, ਕਿਉਂਕਿ ਇਨਵੈਸਟਮੈਂਟ 'ਚ ਕਈ ਵਾਰੀ ਮਾਰਕੀਟ ਇੱਕ ਡੇਢ ਸਾਲ ਵਾਸਤੇ ਡਾਊਨ ਟ੍ਰੈਂਡ 'ਚ ਵੀ ਚਲੀ ਜਾਂਦੀ ਹੈ। ਤਾਂ ਜੇ ਆਪਾਂ ਉਸ ਤਰੀਕੇ ਦੇ ਪੈਸੇ ਨੂੰ ਇਨਵੈਸਟ ਕਰਤਾ ਜਿਹੜਾ ਆਪਾਂ ਨੂੰ ਹਜੇ ਦੋ ਮਹੀਨੇ ਨੂੰ, ਮਹੀਨੇ ਨੂੰ ਜਾਂ ਕੱਲ੍ਹ ਨੂੰ ਚਾਹੀਦੇ ਆ ਜਾਂ ਸਾਲ ਨੂੰ ਚਾਹੀਦੇ ਆ, ਤਾਂ ਹੋ ਸਕਦਾ ਕਿ ਉਸ ਤਰੀਕ ਉਦੋਂ ਜਦੋਂ ਆਪਾਂ ਨੂੰ ਚਾਹੀਦੇ ਹੋਣ, ਇੱਕ ਜਾਂ ਤਾਂ ਉਹ ਲੌਕ ਇਨ ਪੀਰੀਅਡ 'ਚ ਹੋਵੇ, ਪੈਸਾ ਫਸਿਆ ਹੋਵੇ, ਜਾਂ ਮਾਰਕੀਟ ਉਦੋਂ ਥੱਲੇ ਡਿੱਗੀ ਹੋਵੇ ਔਰ ਆਪਣੇ ਪੈਸੇ ਦੀ ਵੈਲਿਊ ਘੱਟ ਹੋਵੇ। ਸੋ ਹਮੇਸ਼ਾ ਮਾਰਕੀਟ ਨੂੰ ਜਿਹੜਾ ਹੈਗਾ ਇਨਵੈਸਟ ਕਰਨ ਤੋਂ ਬਾਅਦ ਟਾਈਮ ਦੇਣਾ ਚਾਹੀਦਾ ਤਾਂ ਕਿ ਤੁਹਾਨੂੰ ਬੈਸਟ ਰਿਟਰਨ ਮਿਲ ਸਕੇ। ਤਾਂ ਚਲੋ ਬਾਹਲਾ ਦੇਰ ਨਾ ਕਰਦੇ ਹੋਏ ਆਪਾਂ ਇਨਵੈਸਟਮੈਂਟ ਸ਼ੁਰੂ ਕਰਦੇ ਹਾਂ। ਇਹਦੇ 'ਚ ਆਪਾਂ ਇਨਵੈਸਟ ਮੋਰ ਕਰ ਦਾਂਗੇ ਕਿਉਂਕਿ ਆਲਰੇਡੀ ਮੇਰੇ ਕੋਲੇ ਉਹ ਹੈਗਾ। ਸੋ ਆਪਾਂ ਇੱਥੇ ਹੁਣ ਪੰਜਾਹ ਹਜ਼ਾਰ ਰੁਪਏ ਇਨਵੈਸਟ ਕਰਨਾ, ਪੰਜਾਹ ਹਜ਼ਾਰ, ਠੀਕ ਹੈ। Continue with one time purchase, ਠੀਕ ਹੈ। ਆਪਾਂ ਗੂਗਲ ਪੇ ਸਿਲੈਕਟ ਕਰ ਲਾਂਗੇ।
ਦੋਸਤੋ, ਪੰਜਾਹ ਹਜ਼ਾਰ ਰੁਪਈਆ ਆਪਣਾ ਹੁਣ E L S S tax saver fund 'ਚ ਇਨਵੈਸਟ ਹੋ ਚੁੱਕਿਆ। ਹੁਣ ਆਪਾਂ ਬਾਕੀ ਦੀ ਇਨਵੈਸਟਮੈਂਟ ਕਰਾਂਗੇ ਜ਼ੀਰੋਧਾ ਬ੍ਰੋਕਰ ਦੀ ਐਪ ਕੁਆਇਨ ਦੇ ਥਰੂ। ਕੁਆਇਨ ਜ਼ੀਰੋਧਾ ਦੀ ਐਪ ਹੈ ਜਿਹਦੇ 'ਚ ਆਪਾਂ ਮਿਊਚੁਅਲ ਫੰਡ 'ਚ ਈਜ਼ੀਲੀ ਇਨਵੈਸਟ ਕਰ ਸਕਦੇ ਹਾਂ। ਤਾਂ ਹੁਣ ਮੈਂ ਕੁਆਇਨ ਐਪ ਖੋਲ੍ਹ ਲਈ ਹੈ। ਹੁਣ ਇਹਦੇ 'ਚ ਆਪਾਂ ਇੱਕ ਲੱਖ ਰੁਪਈਆ ਕੁਆਂਟ ਦੇ B F S I fund ਚ ਲਾਵਾਂਗੇ। ਹੁਣ B F S I fund ਮੈਂ ਕਿਉਂ ਚੂਜ਼ ਕੀਤਾ? ਸਭ ਤੋਂ ਪਹਿਲੇ ਨੰਬਰ ਤੇ ਕਿ ਇਸ ਫੰਡ 'ਚ ਮੈਂ ਆਲਰੇਡੀ ਇੱਕ ਲੱਖ ਰੁਪਈਆ ਇਨਵੈਸਟ ਕੀਤਾ ਹੋਇਆ ਚਾਰ ਪੰਜ ਮਹੀਨੇ ਪਹਿਲਾਂ, ਔਰ ਹੁਣ ਇਹਦੇ 'ਚ ਮੈਂ ਸੈਕਿੰਡ ਇੰਸਟਾਲਮੈਂਟ ਇੱਕ ਲੱਖ ਰੁਪਈਏ ਦੀ ਲਾਉਂਗਾ, ਕਿਉਂਕਿ ਪਿਛਲੇ ਰਿਲੇਟਿਵਲੀ ਕੁਝ ਸਾਲਾਂ, ਪਿਛਲੇ ਇੱਕ ਡੇਢ ਸਾਲ ਤੋਂ ਜਿੰਨੀ ਨਿਫਟੀ ਜਾਂ ਅਦਰ ਸਮਾਲ ਕੈਪ ਜਾਂ ਮਿਡ ਕੈਪ ਸਟਾਕਸ ਚੱਲੇ ਨੇ, ਓਨੇ ਬੈਂਕਿੰਗ ਐਂਡ ਫਾਈਨੈਂਸ਼ੀਅਲ ਸੈਕਟਰ ਦੀਆਂ ਕੰਪਨੀਆਂ ਨੇ ਓਨਾ ਪਰਫਾਰਮ ਨਹੀਂ ਕੀਤਾ। ਸੋ ਉਹਦੀ ਬੇਸਿਕਲੀ ਪਰਫਾਰਮੈਂਸ ਨੂੰ ਕੈਪਚਰ ਕਰਨ ਵਾਸਤੇ ਮੈਂ ਫਿਊਚਰ 'ਚ ਉਹਦੇ ਤੇ ਬੁਲਿਸ਼ ਹਾਂ। ਮੈਨੂੰ ਲੱਗਦਾ ਕਿ ਉਹ ਮਾਰਕੀਟ ਨੂੰ ਆਊਟ ਪਰਫਾਰਮ ਕਰ ਸਕਦਾ ਇਹ particular sector banking and financial services ਦਾ, ਜਿਹਦੀ ਵਜ੍ਹਾ ਨਾਲ ਮੈਂ ਇਹ ਫੰਡ ਜਿਹੜਾ ਹੈਗਾ ਉਹ ਚੂਜ਼ ਕੀਤਾ। ਔਰ ਕੁਆਂਟ ਦੇ ਜਿਹੜੇ ਫੰਡ ਨੇ ਉਹ ਅੱਜ ਕੱਲ੍ਹ ਮੈਨੂੰ ਜ਼ਿਆਦਾ ਵਧੀਆ ਲੱਗ ਰਹੇ ਨੇ, ਉਹਨਾਂ ਦੀ ਰਿਟਰਨ ਵੀ ਠੀਕ ਆ ਔਰ ਮੈਨੇਜਮੈਂਟ ਸਟਾਈਲ ਵੀ ਮੈਨੂੰ ਥੋੜ੍ਹਾ ਜਿਹਾ ਠੀਕ ਲੱਗਦਾ, ਤਾਂ ਕਰਕੇ ਮੈਂ ਕੁਆਂਟ ਦਾ B F S I fund choose ਕੀਤਾ। ਤੁਸੀਂ ਕੋਈ ਵੀ ਹੋਰ ਕੰਪਨੀ ਦਾ ਵੀ B F S I ਜਾਂ ਬੈਂਕਿੰਗ ਐਂਡ ਫਾਈਨੈਂਸ਼ੀਅਲ ਫੰਡ ਨੂੰ ਚੂਜ਼ ਕਰ ਸਕਦੇ ਹੋ। ਤਾਂ ਇਹਦੇ 'ਚ ਆਪਾਂ ਇੱਕ ਲੱਖ ਰੁਪਈਆ ਹੁਣ ਲਾਵਾਂਗੇ। ਇਹਦੇ 'ਚ ਆਪਾਂ ਬੇਸਿਕਲੀ ਇਹਨੂੰ ਸਰਚ ਕੀਤਾ, ਉਸ ਤੋਂ ਬਾਅਦ ਆਪਾਂ ਇਹਦੇ ਤੇ ਕਲਿੱਕ ਕੀਤਾ ਔਰ ਇਨਵੈਸਟ ਇੱਕ ਲੱਖ ਰੁਪੀਸ, ਔਰ ਅੱਗੇ ਦੀ ਟ੍ਰਾਂਜੈਕਸ਼ਨ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਨਾਲ ਆਪਾਂ ਕਰ ਰਹੇ ਹਾਂ। ਬੈਂਕਿੰਗ ਐਂਡ ਫਾਈਨੈਂਸ਼ੀਅਲ ਸਰਵਿਸਿਜ਼ 'ਚ ਇੱਕ ਲੱਖ ਰੁਪਈਆ ਲਾਉਣ ਤੋਂ ਬਾਅਦ ਆਪਾਂ ਰਿਮੇਨਿੰਗ ਜਿਹੜਾ ਆਪਣਾ ਦੋ ਲੱਖ ਚੋਂ ਪੰਜਾਹ ਹਜ਼ਾਰ ਰੁਪਈਆ ਬਚਿਆ, ਉਹ ਆਪਾਂ ਇਨਵੈਸਟ ਕਰਨਾ ਹੈ ਕੁਆਂਟ ਟੈਕ ਫੰਡ 'ਚ। ਸੋ ਕੁਆਂਟ ਟੈਕ ਫੰਡ ਜਿਹੜਾ ਹੈਗਾ ਉਹ I T fund ਹੈ, ਜਿਹਦੇ 'ਚ ਉਹ ਟੈਕਨੋਲੋਜੀ ਕੰਪਨੀਆਂ 'ਚ ਪੈਸਾ ਲਾਉਂਦਾ। ਔਰ ਮੈਂ ਇਸ ਫੰਡ 'ਚ ਹਜੇ ਮੇਰਾ ਕੋਈ ਐਕਸਪੋਜ਼ਰ ਨਹੀਂ, ਮੈਂ ਫਸਟ ਟਾਈਮ ਇਹਦੇ 'ਚ ਪੰਜਾਹ ਹਜ਼ਾਰ ਇਨਵੈਸਟ ਕਰੂੰਗਾ, ਕਿਉਂਕਿ ਮੈਨੂੰ ਲੱਗਦਾ ਕਿ I T ਔਰ ਜੋ ਟੈਕ ਨਾਲ ਰਿਲੇਟਡ ਕੰਪਨੀਆਂ ਉਹਨਾਂ ਦੀ ਰਿਟਰਨ ਆਉਣ ਵਾਲੇ ਸਮੇਂ 'ਚ ਕਾਫੀ ਅੱਛੀ ਹੋ ਸਕਦੀ ਹੈ। ਉਹਨਾਂ ਦੀ ਪਰਫਾਰਮੈਂਸ ਇੰਨੀ ਵਧੀਆ ਰਹੀ ਨਹੀਂ ਪਿਛਲੇ ਇੱਕ ਡੇਢ ਸਾਲ 'ਚ, ਤਾਂ ਕਰਕੇ ਮੈਂ ਇਹਨੂੰ ਐਜ਼ ਅ ਹੈਜ ਆਪਣੇ ਪੋਰਟਫੋਲੀਓ ਦੇ ਅਗੇਂਸਟ ਬਾਏ ਕਰ ਰਿਹਾ। ਤਾਂ ਇਹਦੇ 'ਚ ਮੈਂ ਪੰਜਾਹ ਹਜ਼ਾਰ ਰੁਪੀਸ ਇਨਵੈਸਟ ਕਰ ਰਿਹਾ। ਸੋ ਇਸ ਤਰੀਕੇ ਨਾਲ ਮੈਂ ਪੂਰਾ ਦੋ ਲੱਖ ਰੁਪਈਆ ਇਨਵੈਸਟ ਕਰਤਾ, ਪੰਜਾਹ ਹਜ਼ਾਰ ਟੈਕਸ ਸੇਵਰ 'ਚ, ਪੰਜਾਹ ਹਜ਼ਾਰ ਕੁਆਂਟ ਟੈਕ 'ਚ ਔਰ ਇੱਕ ਲੱਖ ਰੁਪਈਆ ਮੈਂ ਲਾਤਾ B F S I 'ਚ। ਜੇ ਤੁਹਾਡਾ ਕੋਈ ਵੀ ਕੁਐਸਚਨ ਨੇ ਤਾਂ ਤੁਸੀਂ ਮੈਨੂੰ ਕਮੈਂਟ ਕਰੋ ਔਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੇ ਤੁਹਾਨੂੰ ਕੰਟੈਂਟ ਠੀਕ ਲੱਗ ਰਿਹਾ। ਤਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ।